ਸ਼ਰੇਆਮ ਤਿੰਨ ਨੌਜਵਾਨਾਂ ਦੇ ਵੱਲੋਂ ਇੱਕ ਨੌਜਵਾਨ ਨੂੰ ਘੇਰਿਆ ਜਾਂਦਾ ਹੈ ਤੇ ਬੁਰੇ ਤਰੀਕੇ ਨਾਲ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਹਾਲਾਂਕਿ ਕੁੱਲ ਮਿਲਾ ਕੇ ਪੰਜ ਨੌਜਵਾਨ ਆਏ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਦੇ ਵੱਲੋਂ ਕੁੱਟਮਾਰ ਕੀਤੀ ਗਈ, ਦੋ ਨੌਜਵਾਨ ਪਿੱਛੇ ਹੀ ਖੜੇ ਸੀ। ਉੱਥੇ ਮੌਜੂਦ ਲੋਕਾਂ ਨੇ ਉਸ ਨੌਜਵਾਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਹਮਲਾਵਰ ਐਨੀ ਜ਼ਿਆਦਾ ਗੁੱਸੇ ਦੇ ਵਿੱਚ ਸੀ, ਐਨੀ ਜ਼ਿਆਦਾ ਤੈਸ਼ ਦੇ ਵਿੱਚ ਸੀ ਕਿ ਉਹ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਸੀ। ਦੱਸ ਦਈਏ ਕਿ ਅਬੋਹਰ ਦੀ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ। ਨੌਜਵਾਨ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ। ਡਾਕਟਰਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਸ ਦੇ ਗੁੱਝੀਆਂ ਸੱਟਾਂ ਵੱਜੀਆਂ ਹੋਈਆਂ ਨੇ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਪੂਰੇ ਘਟਨਾਕ੍ਰਮ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜ਼ਖਮੀ ਹਾਲਤ ਦੇ ਵਿੱਚ ਹਸਪਤਾਲ 'ਚ ਪਏ ਹੋਏ ਨੌਜਵਾਨ ਦੇ ਕੋਲੋਂ ਜਦੋਂ ਪੁੱਛਿਆ ਗਿਆ ਕਿ ਗੱਲ ਕੀ ਸੀ, ਤਾਂ ਉਸ ਦੇ ਵੱਲੋਂ ਇਹ ਕਿਹਾ ਗਿਆ ਕਿ ਉਹ ਚੰਡੀਗੜ੍ਹ ਤੋਂ 6 ਦਿਨ ਪਹਿਲਾਂ ਹੀ ਆਇਆ ਹੈ, ਉਸ ਨੂੰ ਫੋਨ ਤੇ ਧਮਕੀਆਂ ਦੇ ਰਹੇ ਸੀ। ਉਸ ਨੂੰ ਨਹੀਂ ਸੀ ਪਤਾ ਕਿ ਭਰੇ ਬਾਜ਼ਾਰ ਉਸ ਦੇ ਨਾਲ ਅਜਿਹਾ ਕੁਝ ਕਰਨਗੇ। ਸਿਰਫ ਉੱਥੇ ਮੌਜੂਦ ਇੱਕ ਨੌਜਵਾਨ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਲੋਕ ਖੜ ਕੇ ਤਮਾਸ਼ਾ ਦੇਖ ਰਹੇ ਸੀ। ਬਾਅਦ ਵਿੱਚ ਲੋਕਾਂ ਨੇ ਬੜੀ ਮੁਸ਼ਕਿਲ ਦੇ ਨਾਲ ਉਸ ਨੂੰ ਬਚਾਇਆ ਹੈ ਤੇ ਹਮਲਾ ਕਰਨ ਵਾਲੇ ਤਿੰਨੋਂ ਨੌਜਵਾਨ ਉੱਥੋਂ ਫਰਾਰ ਹੋ ਗਏ।
ਸਰ, ਮੈਂ ਨਾ ਜੀ ਇੱਕ ਦਿਨ ਪਹਿਲਾਂ ਇਹਨਾਂ ਨੇ ਮੈਨੂੰ ਕਾਲ ਕੀਤੀ ਸੀ, ਮੈਨੂੰ ਧਮਕੀ ਦਿੱਤੀ ਇਹਨਾਂ ਨੇ, ਮੈਨੂੰ ਕਹਿੰਦੇ ਤੈਨੂੰ 2-2 ਦੇ ਕੱਟੇ ਨਾਲ ਮਾਰਾਂਗੇ।
ਹੂੰ ਹੂੰ ਹੂੰ। ਅੱਛਾ।
ਫਿਰ ਮੈਂ ਇਹਨਾਂ ਦੀ ਗੱਲ ਗੋਲੀ ਨਹੀਂ ਵੀ ਇਹਨਾਂ ਨੇ ਕੋਈ ਨਸ਼ਾ ਪੱਤਾ ਖਾ ਕੇ ਕਾਲ ਕਰ ਲਈ ਹੋਣੀ। ਅਤੇ ਮੈਂ ਸਰ ਅਗਲੇ ਦਿਨ ਮੈਂ ਅਬੋਹਰ ਗਿਆ ਆਪਦੇ ਕੰਮ, ਮੈਂ ਚਾਰਜਰ ਲੈ ਕੇ ਉੱਥੋਂ ਫਿਰ ਮੈਂ ਮਾਮੇ ਘਰੇ ਡੰਗਰ ਖੜੇ ਜਾ ਕੇ ਮੈਂ ਸ਼ਾਮ ਨੂੰ 5 ਵਜੇ ਪਿੰਡ ਜਾ ਰਿਹਾ ਸੀ।
ਹੂੰ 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 ਹੂੰ।
ਅਤੇ ਸਰ ਮੈਂ ਬਾਜ਼ਾਰ ਵਿੱਚ ਦੀ ਲੰਘ ਰਿਹਾ ਸੀ, ਇਹਨਾਂ ਨੇ ਇੱਕੋ ਦਮ ਆਏ ਜੀ, ਇੱਕੋ ਦਮ ਇਹਨਾਂ ਕੋਲ ਦਸਤੇ ਸੀ ਅਤੇ ਸਾਰਿਆਂ ਨੇ ਜੀ ਰਲ ਕੇ ਮੈਨੂੰ ਬਹੁਤ ਕੁੱਟੇ ਬੁਰੀ ਤਰ੍ਹਾਂ, ਮੂੰਹ 'ਤੇ ਚੱਪਲਾਂ ਨਾਲ ਮੂੰਹ 'ਤੇ ਲੱਤਾਂ ਮਾਰੀਆਂ ਜੀ, ਬਹੁਤ ਮਤਲਬ ਮੇਰੀ ਕੰਡੀਸ਼ਨ ਇਹੋ ਜਿਹੀ ਕਰਤੀ ਜੀ ਵੀ ਨਾ ਮੈਂ ਹੁਣ ਤੁਰ ਸਕਦਾ, ਨਾ ਮੈਂ ਪੈ ਸਕਦਾ ਜੀ।
ਕੀ ਕਾਰਨ ਕੀ ਹੈ ਕਾਰਨ?
ਸਰ ਕੋਈ ਕਾਰਨ ਨਹੀਂ, ਮੈਂ ਤਾਂ ਇੱਥੇ ਰਹਿੰਦਾ ਹੀ ਨਹੀਂ ਜੀ, ਮੈਂ ਚੰਡੀਗੜ੍ਹ ਰਹਿੰਦਾ ਜੀ, ਮੈਨੂੰ ਤਾਂ 6 ਦਿਨ ਹੋਏ ਆ ਜੀ ਆਏ ਨੂੰ।
ਕੀ ਕੰਮ ਕਰਦਾ ਚੰਡੀਗੜ੍ਹ?
ਉੱਥੇ ਇਮੀਗ੍ਰੇਸ਼ਨ ਦਾ ਕੰਮ ਕਰਦਾ ਜੀ ਯਾਰ ਦੋਸਤ ਨਾਲ ਜੀ।
ਨਹੀਂ, ਫਿਰ ਇੱਧਰ ਆ ਕੇ ਤੁਹਾਡੇ ਨਾਲ ਕਿਉਂ ਕੁੱਟਿਆ, ਕਾਰਨ?
ਸਰ ਕਾਰਨ ਮੈਨੂੰ ਖੁਦ ਨਹੀਂ ਪਤਾ, ਮੈਨੂੰ ਤਾਂ ਉਹਨਾਂ ਦੇ ਨਾਮ ਤੱਕ ਨਹੀਂ ਪਤਾ ਜੀ।
ਅੱਛਾ। ਕਿ ਫਿਰ ਐਵੇਂ ਕਿਵੇਂ ਕੁੱਟਤਾ ਪਿੰਡ ਜਾਂਦੇ ਨੂੰ?
ਹਾਂਜੀ। ਸਰ ਹੁਣ ਕੀ ਪਤਾ ਜੀ ਕਿਹਨੇ ਕਿਹਾ, ਕਿਹਨੇ ਕੁਟਵਾਇਆ ਜੀ।
ਕੋਈ ਰੰਜਿਸ਼ ਹੈਗੀ ਤੇਰੀ ਕਿਸੇ ਨਾਲ?
ਨਾ ਨਾ, ਕੋਈ ਰੰਜਿਸ਼ ਨਹੀਂ ਹੈਗੀ ਜੀ।
ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਹੁਣ ਸਰ ਬਸ ਇਨਸਾਫ ਚਾਹੀਦਾ ਜੀ, ਉਹ ਭੱਜ ਗਏ ਸਾਰੇ।
ਅੱਛਾ।
ਹਾਂਜੀ।
ਕੌਣ ਮੁੰਡੇ ਕੌਣ ਹੈ, ਪਤਾ ਨਹੀਂ?
ਮੈਂ ਜਾਣਦਾ ਹੀ ਨਹੀਂ ਜੀ ਉਹਨਾਂ ਨੂੰ, ਨਾ ਹੀ
ਕਿੰਨੇ ਮੁੰਡੇ ਸੀ, ਕਿਸ ਚੀਜ਼ ਨਾਲ ਕੁੱਟਿਆ, ਕਿੰਨੇ ਕੁ ਮੁੰਡੇ ਸੀ?
ਸਰ ਮੁੰਡੇ ਸੀ, 5-7 ਮੁੰਡੇ ਸੀ, ਤਿੰਨ ਮੁੰਡਿਆਂ ਨੇ ਮੈਨੂੰ ਕੁੱਟਿਆ, ਉਹਨਾਂ ਕੋਲ ਦਸਤੇ ਸੀ ਜੀ।
ਹੂੰ ਹੂੰ। ਕਿਹੜੇ ਪਿੰਡ ਦੀ ਗੱਲ ਹੈ, ਵਾਰਦਾਤ ਹੈ?
ਖੁੱਬਣ ਪਿੰਡ ਦੀ ਬਾਜ਼ਾਰ ਦੇ ਵਿੱਚ ਗੱਲ ਹੈ ਜੀ। ਹਾਂਜੀ।
ਫਿਰ ਤੁਸੀਂ ਕਿਵੇਂ ਬਚੇ ਉਹਨਾਂ ਕੋਲੋਂ?
ਸਰ ਫਿਰ ਇੱਕ ਮੁੰਡਾ ਸੀ ਮੇਰਾ ਜਾਣਕਾਰ, ਉਹਨੇ ਸਰ ਮੈਨੂੰ ਬਚਾਇਆ ਜੀ ਉਹਨਾਂ ਤੋਂ।
ਠੀਕ ਹੈ।
ਬਾਕੀ ਸਰ ਇੰਨਾ ਇਕੱਠ ਹੋ ਗਿਆ ਸੀ ਪਿੰਡ 'ਚ, ਕਿਸੇ ਨੇ ਨਹੀਂ ਛਡਾਇਆ ਜੀ, ਸਿਰਫ ਇੱਕ ਦੋ ਬੰਦੇ ਸੀ ਉਹਨਾਂ ਨੇ ਛਡਾਇਆ ਜੀ।
ਠੀਕ।
ਸ਼ਰੇਆਮ ਤਿੰਨ ਨੌਜਵਾਨਾਂ ਦੇ ਵੱਲੋਂ ਇੱਕ ਨੌਜਵਾਨ ਨੂੰ ਘੇਰਿਆ ਜਾਂਦਾ ਹੈ ਤੇ ਬੁਰੇ ਤਰੀਕੇ ਨਾਲ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਹਾਲਾਂਕਿ ਕੁੱਲ ਮਿਲਾ ਕੇ ਪੰਜ ਨੌਜਵਾਨ ਆਏ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਦੇ ਵੱਲੋਂ ਕੁੱਟਮਾਰ ਕੀਤੀ ਗਈ, ਦੋ ਨੌਜਵਾਨ ਪਿੱਛੇ ਹੀ ਖੜੇ ਸੀ। ਉੱਥੇ ਮੌਜੂਦ ਲੋਕਾਂ ਨੇ ਉਸ ਨੌਜਵਾਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਹਮਲਾਵਰ ਐਨੀ ਜ਼ਿਆਦਾ ਗੁੱਸੇ ਦੇ ਵਿੱਚ ਸੀ, ਐਨੀ ਜ਼ਿਆਦਾ ਤੈਸ਼ ਦੇ ਵਿੱਚ ਸੀ ਕਿ ਉਹ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਸੀ। ਦੱਸ ਦਈਏ ਕਿ ਅਬੋਹਰ ਦੀ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ। ਨੌਜਵਾਨ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ। ਡਾਕਟਰਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਸ ਦੇ ਗੁੱਝੀਆਂ ਸੱਟਾਂ ਵੱਜੀਆਂ ਹੋਈਆਂ ਨੇ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਪੂਰੇ ਘਟਨਾਕ੍ਰਮ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜ਼ਖਮੀ ਹਾਲਤ ਦੇ ਵਿੱਚ ਹਸਪਤਾਲ 'ਚ ਪਏ ਹੋਏ ਨੌਜਵਾਨ ਦੇ ਕੋਲੋਂ ਜਦੋਂ ਪੁੱਛਿਆ ਗਿਆ ਕਿ ਗੱਲ ਕੀ ਸੀ, ਤਾਂ ਉਸ ਦੇ ਵੱਲੋਂ ਇਹ ਕਿਹਾ ਗਿਆ ਕਿ ਉਹ ਚੰਡੀਗੜ੍ਹ ਤੋਂ 6 ਦਿਨ ਪਹਿਲਾਂ ਹੀ ਆਇਆ ਹੈ, ਉਸ ਨੂੰ ਫੋਨ ਤੇ ਧਮਕੀਆਂ ਦੇ ਰਹੇ ਸੀ। ਉਸ ਨੂੰ ਨਹੀਂ ਸੀ ਪਤਾ ਕਿ ਭਰੇ ਬਾਜ਼ਾਰ ਉਸ ਦੇ ਨਾਲ ਅਜਿਹਾ ਕੁਝ ਕਰਨਗੇ। ਸਿਰਫ ਉੱਥੇ ਮੌਜੂਦ ਇੱਕ ਨੌਜਵਾਨ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਲੋਕ ਖੜ ਕੇ ਤਮਾਸ਼ਾ ਦੇਖ ਰਹੇ ਸੀ। ਬਾਅਦ ਵਿੱਚ ਲੋਕਾਂ ਨੇ ਬੜੀ ਮੁਸ਼ਕਿਲ ਦੇ ਨਾਲ ਉਸ ਨੂੰ ਬਚਾਇਆ ਹੈ ਤੇ ਹਮਲਾ ਕਰਨ ਵਾਲੇ ਤਿੰਨੋਂ ਨੌਜਵਾਨ ਉੱਥੋਂ ਫਰਾਰ ਹੋ ਗਏ।